ਸਹੁਰਿਆਂ ਤੋਂ ਤੰਗ ਆ ਕੇ ਆਸਟ੍ਰੇਲੀਆ ਤੋਂ ਵਾਪਸ ਪਰਤੇ ਇੱਕ ਵਿਅਕਤੀ ਨੇ ਜ਼ਹਿਰੀਲਾ ਪਦਾਰਥ ਨਿਗਲ ਕੇ ਖੁਦਕੁਸ਼ੀ ਕਰ ਲਈ। ਮਰਨ ਤੋਂ ਪਹਿਲਾਂ ਉਕਤ ਵਿਅਕਤੀ ਨੇ ਫੇਸਬੁੱਕ ਤੇ ਪੋਸਟ ਪਾ ਕੇ ਮੌਤ ਲਈ ਆਪਣੇ ਸਹੁਰੇ ਨੂੰ ਜ਼ਿੰਮੇਵਾਰ ਠਹਿਰਾਇਆ ਸੀ, ਜਿਸ ਤੇ ਮ੍ਰਿਤਕ ਦੀ ਮਾਤਾ ਪਰਮਜੀਤ ਕੌਰ ਦੇ ਬਿਆਨਾਂ ਦੇ ਆਧਾਰ ਤੇ ਥਾਣਾ ਸਿਵਲ ਲਾਈਨ ਦੀ ਪੁਲਿਸ ਕਾਰਵਾਈ ਕਰ ਰਹੀ ਹੈ। ਪਰਮਜੀਤ ਕੌਰ ਪਿੰਡ ਨੀਲ ਖੁਰਦ ਨੇ ਦੱਸਿਆ ਕਿ ਉਸ ਦੇ ਚੌਂਤੀ ਸਾਲਾ ਲੜਕੇ ਗੁਰਪ੍ਰੀਤ ਸਿੰਘ ਦਾ ਵਿਆਹ ਦੋ ਹਜ਼ਾਰ ਬਾਰਾਂ ਵਿੱਚ ਕਿਰਨਦੀਪ ਕੌਰ ਪੁੱਤਰੀ ਕੁਲਵੰਤ ਸਿੰਘ ਵਾਸੀ ਪੁਰੀਆਂ ਕਲਾਂ ਨਾਲ ਹੋਇਆ ਸੀ, ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਣੀ ਪਤਨੀ ਕਿਰਨਦੀਪ ਕੌਰ ਨੂੰ ਦੋ ਹਜ਼ਾਰ ਤੇਰਾਂ ਚ ਆਸਟ੍ਰੇਲੀਆ ਲੈ ਗਿਆ ਅਤੇ ਉੱਥੇ ਉਹਨਾਂ ਦੀ ਬੇਟੀ ਨੇ ਜਨਮ ਲਿਆ। ਪਰ ਸੱਤ ਸਾਲ ਰਹਿਣ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਣੀ ਪਤਨੀ ਨਾਲ ਵਾਪਸ ਪਿੰਡ ਆ ਗਿਆ। ਪਿੰਡ ਵਿੱਚ ਸਭ ਕੁਝ ਠੀਕ ਚੱਲ ਰਿਹਾ ਸੀ। ਇਸ ਦੌਰਾਨ ਗੁਰਪ੍ਰੀਤ ਸਿੰਘ ਦੀ ਆਪਣੇ ਜੀਜਾ ਅੰਮ੍ਰਿਤਪਾਲ ਸਿੰਘ ਨਾਲ ਝਗੜਾ ਹੋ ਗਿਆ। ਉਦੋਂ ਤੋਂ ਹੀ ਗੁਰਪ੍ਰੀਤ ਨੂੰ ਸਹੁਰੇ ਵਾਲੇ ਤੰਗ ਪਰੇਸ਼ਾਨ ਕਰਨ ਲੱਗੇ। ਗੁਰਪ੍ਰੀਤ ਸਿੰਘ ਨੇ ਵੀਰਵਾਰ ਰਾਤ ਨੂੰ ਆਪਣੇ ਘਰ ਵਿੱਚ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ, ਜਿਸ ਤੋਂ ਬਾਅਦ ਉਸ ਦੀ ਹਾਲਤ ਨਾਜ਼ੁਕ ਹੋ ਗਈ ਅਤੇ ਉਸ ਨੂੰ ਇਲਾਜ ਲਈ ਬਟਾਲਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਲਿਆਂਦਾ ਗਿਆ, ਪਰ ਗੁਰਪ੍ਰੀਤ ਸਿੰਘ ਦੀ ਰਸਤੇ ਵਿੱਚ ਹੀ ਮੌਤ ਹੋ ਗਈ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸਾਰੀ ਗੌਰਮੈਂਟ ਕੁੜੀਆਂ ਲਈ ਸੁਣਦੇ, ਮੁੰਡੇ ਦਵਾਈਆਂ ਖਾ ਖਾ ਮਰਦੇ ਜਾਂਦੇ ਆ। ਕੋਈ ਇਨਸਾਫ ਕੱਢੋ, ਸੱਚ ਦਾ ਸੱਚ ਦੱਸੋ।
ਇਹ ਮੇਰਾ ਅਵਤਾਰ ਸਿੰਘ ਹੈ, ਮੈਂ ਨਾ ਜਵਾਈ ਮਾਸੀ ਦਾ ਮਤਲਬ ਜਵਾਈ ਹੈ ਤੇ
ਮ- ਉਹਨੇ ਖਾਧਾ ਕੀ ਹੈ, ਕੀ ਲੱਗਦਾ ਤੁਹਾਨੂੰ?
ਖਾਧਾ ਉਹਨਾਂ ਨੇ ਸਪਾ ਦੀਆਂ ਗੋਲੀਆਂ ਲਈਆਂ ਨੇ, ਪਹਿਲਾਂ ਵੀ ਰਾਤੀ ਲੈ ਕੇ ਆਏ ਆ, ਕੱਲ੍ਹ ਜਾਂ ਪਹਿਲਾਂ ਲੈ ਕੇ ਕੋਲ ਰੱਖੀਆਂ ਵਾ। ਚੌਦਾਂ ਤਰੀਕ ਦਾ ਕੋਈ ਕੇਸ ਇਹਨਾਂ ਪਹਿਲਾਂ ਕੇਸ ਲੱਗਿਆ ਚੱਲਣ ਡਿਆ ਜੇ ਚੌਦਾਂ ਤਰੀਕ ਦਾ ਕੋਈ ਜੇ ਵਕੀਲ ਨੇ ਦੱਸਿਆ ਵੀ ਭਾਈ ਕੇਸ ਉਹ ਕੁੜੀ ਜਿਹੜਾ ਕੋਈ ਐਕਸਟਰਾ ਕਰਕੇ ਗਈ ਆ, ਉਹ ਤੋਂ ਇੰਨਾ ਪਰੇਸ਼ਾਨ ਹੋ ਗਿਆ ਬਹੁਤ ਜ਼ਿਆਦਾ ਹੀ ਮਤਲਬ ਵੀ ਉਹ ਕਿਉਂਕਿ
ਜਦੋਂ ਮਰਨ ਤੋਂ ਪਹਿਲਾਂ ਫੇਸਬੁੱਕ ਤੇ ਕੀ ਪਾਇਆ?
ਫੇਸਬੁੱਕ ਤੇ ਉਹਨਾਂ ਨੇ ਆਪਣੇ ਸਹੁਰਿਆਂ ਦਾ ਨਾਂ, ਵਾਈਫ ਦਾ, ਮਤਲਬ ਸਾਰਿਆਂ ਦਾ ਨਾਂ ਪਾ ਕੇ ਮੈਂਸ਼ਨ ਕਰਕੇ ਉਹਨਾਂ ਪਾਇਆ ਮੈਂ ਇਹਨਾਂ ਤੋਂ ਪਰੇਸ਼ਾਨ ਵਾਂ ਤੇ ਇਹ ਉਹਨੇ ਲਿਖਿਆ ਵੀ ਕੋਈ ਜ਼ਿੰਮੇਵਾਰੀ ਜਿਹੜੀ ਹੈ ਮੇਰੀ ਉਹਨਾਂ ਸਹੁਰਿਆਂ ਦੀ ਜ਼ਿੰਮੇਵਾਰੀ ਹੋਵੇਗੀ। ਤੇ ਕਿਸੇ ਨੂੰ ਦੱਸਿਆ ਨਹੀਂ ਘਰ। ਰਾਤ ਉਹਨੇ ਸਾਢੇ ਦਸ ਗਿਆਰਾਂ ਵਜੇ ਨਾਲ ਦਵਾਈ ਖਾ ਕੇ ਤੇ ਮਾਂ ਨੂੰ ਮਤਲਬ ਕਹਿੰਦਾ ਮੈਂ ਆਹ ਮੇਰੀ ਦਵਾਈ ਖਾ ਲਈ ਆ।
ਕਮਰੇ 'ਚ ਇਕੱਲਾ ਸੀ ਉਸ ਵੇਲੇ ਜੀ?
ਕਮਰੇ 'ਚ ਉਸ ਟਾਈਮ ਇਕੱਲਾ, ਇਹ ਬਾਅਦ ਦੂਜੇ ਕਮਰੇ 'ਚ ਇਹ ਲਾਗੇ ਉੱਦਾਂ ਤੁਰੇ ਫਿਰਦੇ ਸੀ।
ਕਿੰਨੇ ਬੱਚੇ ਨੇ?
ਬੱਚਾ ਇੱਕ ਬੇਟੀ ਉਹਨਾਂ ਦੀ ਦਸ ਗਿਆਰਾਂ ਸਾਲ ਦੀ ਮਤਲਬ।
ਇਹਨਾਂ ਕੋਲ ਰਹਿੰਦੀ ਕਿ ਆਪਣੀ ਮਾਂ ਕੋਲ?
ਨਹੀਂ, ਉਹ ਮਾਂ ਦੇ ਕੋਲ, ਉਹ ਮਿਲ ਨਹੀਂ ਦਿੰਦੇ ਉਹਨਾਂ ਨੂੰ ਤੇ ਕਾਫੀ ਟਾਈਮ ਤੋਂ ਮਿਲਣ ਦੀ ਕੋਸ਼ਿਸ਼ ਕਰ, ਨਹੀਂ ਮਿਲਣ ਦਿੰਦੇ। ਕੇਸ ਲਾਇਆ ਵਾ, ਕਹਿੰਦੇ ਬੱਚੇ ਨੂੰ ਨਹੀਂ ਮਿਲਣ ਦੇਣਾ। ਉਹ ਤੋਂ ਇੰਨਾ ਪਰੇਸ਼ਾਨ ਵਾ ਵੀ ਮਤਲਬ ਵੀ ਮੇਰੀ ਬੱਚੀ ਆ, ਵੀ ਬੱਚੀ ਨਾਲ ਬਹੁਤ ਪਿਆਰ ਕਰਦਾ ਹੈ ਉਹ ਮਤਲਬ, ਤੇ ਇੰਨਾ ਪਰੇਸ਼ਾਨ ਹੋਇਆ ਤੇ ਇਹਨਾਂ ਨੂੰ ਵੀ ਉਹ ਕੁਝ ਉਹਨਾਂ ਦਾ ਰਿਸ਼ਤੇਦਾਰ ਇੱਕ ਪੁਲਿਸ ਵਾਲਾ ਵਾ ਕੋਈ, ਤੇ ਉਹਨਾਂ ਨੂੰ ਵੀ ਥਾਣੇ ਤੇ ਮਤਲਬ ਵੀ ਕੇਸ ਚੱਲਣ ਦੇ ਬਾਵਜੂਦ ਕੋਰਟ ਨੇ ਫੈਸਲਾ ਦੇਣਾ ਹੁੰਦਾ, ਉਹਨਾਂ ਨੂੰ ਘੱਲ ਘੱਲ ਕੇ ਪੁਲਿਸ ਵਾਲਿਆਂ ਨੂੰ, ਤੇ ਉਹ ਇਹਨਾਂ ਨੂੰ ਥਾਣੇ ਬੁਲਾ ਕੇ ਤੇ ਉੱਥੇ ਜਲੀਲ ਕਰਦੇ। ਉਹਦੇ ਤੋਂ ਵੀ ਮੁੰਡਾ ਬਹੁਤ ਪਰੇਸ਼ਾਨ ਹੋਇਆ ਵੀ ਮੇਰੀ ਮਾਂ ਇਕੱਲੀ ਆ, ਉਮਰ ਵੇਖੋ ਤੁਹਾਡੇ ਸਾਹਮਣੇ ਕੀ ਆ, ਵੀ ਕਾਫੀ ਉਮਰ ਹੋ ਗਈ ਬੁੱਢਿਆਂ ਦੇ, ਤੇ ਥਾਣੇ ਸੱਦ ਸੱਦ ਕੇ ਤੇ ਜਲੀਲ ਕਰ ਰਹੇ ਆ। ਉਹ ਤੋਂ ਵੀ ਪਰੇਸ਼ਾਨ ਹੀ ਰਾਤ ਨੇ ਰੋਂਦਾ ਰਹਿੰਦਾ ਸੀ। ਅਸੀਂ ਵੀ ਚਲੋ ਆਈਦਾ ਸੀ ਉਦੋਂ ਤੇ ਰੋਂਦਾ ਸੀ, ਭਾਈ ਮਤਲਬ ਬਹੁਤ ਪਰੇਸ਼ਾਨ ਕਰਦੇ ਆ ਉਹਨਾਂ ਨੂੰ।
ਹੁਣ ਘਰ ਵਿੱਚ ਕੌਣ ਹੈ ਇਹਨਾਂ ਤੋਂ ਇਲਾਵਾ?
ਘਰ ਦੇ ਇਹਨਾਂ ਦਾ ਇਕੱਲੇ ਹੀ ਆ।
ਤੇ ਕਿੰਨੇ ਭੈਣ ਭਰਾ ਨੇ
ਇਹ ਦੋ ਭੈਣਾਂ ਉਹ ਵਿਆਹੀਆਂ, ਉਹ ਆਪਣੇ ਘਰ ਵਾ।
ਕਿੰਨੇ ਕਿੰਨੇ ਚਿਰ ਕਿੰਨੇ ਚਿਰ ਝਗੜਾ ਚੱਲਦਾ ਹੈ?
ਝਗੜਾ ਤਿੰਨਾਂ ਸਾਲਾਂ ਤੋਂ ਚੱਲ ਰਿਹਾ ਇਹਨਾਂ ਦਾ ਇਦਾਂ ਹੀ ਮਤਲਬ ਵੀ ਆ।
ਸਰ, ਪਿੰਡ ਕਿਹੜਾ ਵਾ ਤੁਹਾਡਾ?
ਇਹ ਲਿਆ ਰਹੇ ਆ, ਉਹ ਆ ਵੀ ਨਹੀਂ ਆ ਰਹੀ ਹੈਗੀ।
ਇਹਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਏਦਾਂ ਕੋਈ?
ਹਾਂਜੀ, ਪਹਿਲਾਂ ਵੀ ਇਹਨਾਂ ਨੇ ਦੱਸਿਆ ਵੀ ਪਹਿਲਾਂ ਵੀ ਉਹਨੇ ਫਾਹ ਲੈਣ ਦੀ ਕੋਸ਼ਿਸ਼ ਕੀਤੀ ਆ। ਇਸੇ ਪਰੇਸ਼ਾਨੀ ਤੋਂ ਹੀ ਮਤਲਬ ਵੀ ਉਹ ਬੇਟੀ ਨੂੰ ਮਿਲਣ ਨਹੀਂ ਦਿੰਦੇ, ਨਾ ਉਹ ਆ ਰਹੀ ਆ ਤੇ ਨਾ ਹੀ ਮਤਲਬ ਵੀ ਕਿ ਕੇਸ ਕੇ ਪਾਸੇ ਮਤਲਬ ਵੀ ਉਹ ਕਰਨ ਦਿੰਦਾ।
ਉਹ ਬੇਟੀ ਨੂੰ ਮਿਲਾ ਦਿੰਦੀ।
ਮਤਲਬ ਵੀ ਸ਼ਿਕਾਇਤ ਤਾਂ ਪਹਿਲਾਂ ਹੀ ਦਰਜ ਕਰਾ, ਹੁਣ ਵੀ ਕਰਾਈ ਆ ਸਿਵਲ ਲਾਈਨ 'ਚ।
ਸ਼ਿਕਾਇਤ ਦਰਜ ਕਰਾਈ ਜੇ? ਇੱਥੇ? ਕੀ ਕਹਿੰਦੇ?
ਉਹ ਆ ਰਹੇ ਆ, ਪੁਲਿਸ ਵਾਲੇ ਕਹਿੰਦੇ ਵੀ ਅਸੀਂ ਆ ਰਹੇ ਹਾਂ।
ਨਹੀਂ, ਕਿਹੜਾ ਪਿੰਡ ਹੈ ਮੁੰਡੇ ਦਾ, ਕਿਹੜਾ ਪਿੰਡ ਸੀ?
ਮੁੰਡੇ ਦਾ ਪਿੰਡ ਉੱਦਾਂ ਪਿੱਛੇ ਤੇ ਹੈਗਾ ਲੀਲਕਾ, ਬਟਾਲੇ ਗ੍ਰੰਥੀਆਂ ਦੇ ਕੋਲ। ਇਸ ਵੇਲੇ ਹੁਣ ਇਹ ਗ੍ਰੀਨ ਸਿਟੀ ਇੱਥੇ ਬਟਾਲੇ ਰਹਿ ਮਤਲਬ ਵੀ ਰਸ ਪੁਰੀਆਂ ਦਾ ਪਿੰਡ।
ਤੇ ਸਹੁਰੇ ਦਾ ਕਿਹੜਾ ਪਿੰਡ ਸੀ? ਕੁੜੀਆਂ।
ਹਾਂਜੀ, ਪੁਰੀਆਂ।
ਪਰਮਜੀਤ ਕੌਰ।
ਕੀ ਗੱਲ ਕੀ ਹੋਈ ਹੈ?
ਗੱਲ ਕੋਈ ਨਹੀਂ, ਸਹੁਰਿਆਂ ਨਾਲ ਝਗੜਾ ਚੱਲਦਾ ਸੀਗਾ, ਤਿੰਨ ਸਾਲ ਹੋ ਗਏ ਆ। ਵਹੁਟੀ ਨੂੰ ਪੇਕੇ ਉਹਦੇ ਮਾਪੇ ਲੈ ਗਏ ਸੀਗੇ, ਪਰ ਤੇ ਪੁਲਿਸ ਬਹੁਤ ਘੱਲਦੇ ਰਹੇ ਆ। ਬਾਅਦ ਵਿੱਚ ਕੇਸ ਅਸੀਂ ਵਸੇਬੇ ਦਾ ਲਾਤਾ, ਬਾਅਦ ਚ ਉਹਨਾਂ ਨੇ ਬਹੁਤ ਕੇਸ ਲਾਤੇ। ਚੌਦਾਂ ਤਰੀਕ ਤੇ ਕੋਈ ਨਵਾਂ ਹੀ ਕੇਸ ਲਾਤਾ। ਉਦੋਂ ਦੀ ਜ਼ਿਆਦਾ ਫੇਰ ਟੈਨਸ਼ਨ ਲੈ ਗਿਆ ਸੀਗਾ। ਉਦੋਂ ਦਾ ਤਾਂ ਆਪਣੇ ਟੈਨਸ਼ਨ 'ਚ ਹੀ ਰਿਹਾ ਵਾ। ਅੱਜ ਤਰੀਕ ਤੇ ਜਾਣਾ ਸੀਗਾ ਤੇ ਨਹੀਂ ਜਾ ਸਕਿਆ ਤਰੀਕ।
ਕੀ ਕਹਿੰਦੇ ਕੀ ਸੀ ਸਹੁਰੇ ਦੇ?
ਹਮ ਸਹੁਰੇ ਆਂਦੇ ਇਹ ਬਹੁਤ ਪਿਆਰ ਕਰਦਾ ਸੀ ਬੇਟੀ, ਗਿਆਰਾਂ ਸਾਲਾਂ ਦੀ ਬੇਟੀ ਬਾਝੋਂ ਮਰ ਗਿਆ। ਆਂਦਾ ਸੀ ਮੈਂ ਬੇਟੀ ਨੂੰ ਮਿਲਣਾ ਵਾ। ਸਹੁਰਾ ਮੈਨੂੰ ਧਮਕੀ ਦੇ ਗਿਆ ਵੀ ਜੇ ਹੁਣ ਇਹ ਮੇਰੇ ਪਿੰਡ ਚਲ ਗਿਆ ਕੁੜੀ ਨੂੰ ਮਿਲਣ ਤੇ ਮੈਂ ਇਹਨੂੰ ਮਾਰ ਕੇ ਤੇਰੇ ਬੂਹੇ ਤੇਰੇ ਬੂਹੇ ਦੇ ਅੱਗੇ ਲੋਥ ਸੁੱਟੂੰਗਾ। ਮੈਨੂੰ ਬਹੁਤ ਭੈੜਾ ਬੋਲਦਾ ਸੀ ਸਹੁਰਾ।
ਮਾਰੇ ਕਿਹੜੇ ਪਿੰਡ ਵਿਆਹ ਹੈ?
ਪੂਰੀਆਂ ਪੂਰੀਆਂ।
ਕਿੰਨਾ ਚਿਰ ਹੋ ਗਿਆ?
ਵਿਆਹ ਨੂੰ ਤੇ ਬ- ਹੋ ਗਏ ਬਾਰਾਂ, ਦੋ ਹਜ਼ਾਰ ਬਾਰਾਂ ਚ ਹੋਇਆ ਸੀ, ਛੇਵੇਂ ਮਹੀਨੇ।
ਨਾ ਨਾ ਕੀ ਸੀ ਧੀ?
ਕੁੜੀ ਦਾ ਨਾਂ ਕਿਰਨਦੀਪ ਕੌਰ, ਗੁਰਪ੍ਰੀਤ ਦਾ- ਮੁੰਡੇ ਦਾ ਨਾਂ ਗੁਰਪ੍ਰੀਤ।
ਕੋਈ ਫੇ ਮਰਨ ਤੋਂ ਪਹਿਲਾਂ ਫੇਸਬੁੱਕ ਤੇ ਵੀ ਪਾਇਆ ਕੁਛ?
ਪਾਇਆ ਉਹਨੇ,
ਹਾਂਜੀ, ਫੇਸਬੁੱਕ ਤੇ ਲਿਖ ਕੇ ਪਾਇਆ ਗਿਆ।
ਕੀ ਪਾਇਆ?
ਪਾਇਆ ਵੇ ਲਿਖ ਕੇ ਆ, ਪੜ੍ਹ ਲਿਓ ਜੋ ਲਿਖਿਆ ਵਾ।
ਕੀ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦੀ ਮੈਨੂੰ ਇਨਸਾਫ ਦਵਾ ਦਿਓ, ਮੇਰਾ ਪੁੱਤ ਤੜਫਦਾ ਮਰ ਗਿਆ, ਬੇਟੀ ਨੂੰ
ਉਹਨੂੰ ਇਨਸਾਫ਼। ਕੱਲਾ ਕੱਲਾ ਪੋਤੀ ਸੀ,
ਮਾਤਾ ਜੀ, ਕਿੰਨੀ ਕਿੰਨੀ ਉਮਰ ਸੀ ਤੇ ਕੀ ਕੰਮ ਕਰਦਾ ਹੈ?
ਨਹੀਂ ਮਿਲਿਆ। ਕੰਮ ਪਹਿਲਾਂ ਆਸਟ੍ਰੇਲੀਆ ਸੱਤ ਸਾਲ ਲਾਏ ਸੀਗੇ, ਬਾਅਦ ਵਿੱਚ ਇਹ ਵਿਆਹ ਵਿਆਹੀ ਇਹਨੂੰ ਵੀ ਤਿੰਨ ਸਾਲ ਘੱਲਤਾ ਵਾ। ਉੱਥੋਂ ਫੇਰ ਇਹ ਆ ਗਈ ਦਸ ਦਿਨ ਅੱਗੋਂ, ਉਹ ਦਸ ਦਿਨ ਮਗਰੋਂ ਆ ਗਿਆ ਵਾ। ਫੇਰ ਇਹਨਾਂ ਚਾਲੀ ਪੰਤਾਲੀ ਲੱਖ ਰੁਪਈਆ ਇਹਨਾਂ ਨੇ ਫਾਈਲਾਂ ਤੇ ਲਾਇਆ ਵਹੁਟੀ ਨਾਲ ਉਹਨੇ। ਮੈਂ ਆਖਿਆ, ਮੈਂ ਕਿਹਾ ਨਹੀਂ, ਕੋਈ ਬਾਹਰ ਦਾ ਬੰਦਾ ਵਿਆਜ ਖਾਈ ਜਾਓ ਤੁਸੀਂ, ਇੰਨੇ ਕੁ ਤੁਹਾਡੇ ਪਿਓ ਸਹੁਰੇ ਦੇ ਵੀ ਕੁਛ ਮਿਲੇ ਆ ਤੇ ਖਾ ਲਓ ਤੁਸੀਂ। ਪਰ ਇਹਨਾਂ ਨੇ ਫਾਈਲਾਂ ਲਾਉਂਦੇ ਰਹੇ ਆਪਣੀ ਮਰਜ਼ੀ ਨਾਲ। ਜਿੱਦਾਂ ਪੂਰੀਆਂ ਨੌਕਰੀ ਅਪਲਾਈ ਕੀਤੀ, ਨਾਮ ਹੀ ਆਇਆ ਵਾ ਨੌਕਰੀ।
ਨੌਕਰੀ ਅਪਲਾਈ ਕੀਤੀ ਸੀ ਉਹਨਾਂ ਦੀ।
ਜੀ, ਅਹ ਇਹ ਤਾਂ ਜੀ ਕੱਲ੍ਹ ਸਾਨੂੰ ਇਨਫੋਰਮੇਸ਼ਨ ਆਈ ਸੀ ਤੇ ਅੱਜ ਉਹਨਾਂ ਦੇ ਉਹਨਾਂ ਦੀ ਮਾਤਾ ਜੀ ਦੇ ਪਰਮਜੀਤ ਕੌਰ ਦੇ ਬਿਆਨਾਂ ਤੇ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਅਠਾਨਵੇਂ ਮਿਤੀ ਉੱਨੀ ਸੱਤ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਇੱਕ ਸੌ ਅੱਠ ਇਕਾਹਠ ਬੀ ਐਨ ਐਸ ਨਵੀਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰਤਾ।
ਕਿੰਨਿਆਂ ਦੇ ਖਿਲਾਫ ਪਰ?
ਅਸੀਂ ਚ ਉਹਨਾਂ ਦੇ ਇੱਕ ਜੋ ਉਹਨਾਂ ਨੇ ਬਿਆਨ ਲਿਖਾਇਆ, ਉਹ 'ਚ ਕਿਰਨਦੀਪ ਕੌਰ ਤੇ ਉਹਨਾਂ ਦੇ ਨਾਲ ਸੱਸ ਸਹੁਰਾ, ਚਾਰ ਬੰਦਿਆਂ ਦੇ ਖਿਲਾਫ ਅਸੀਂ ਪਰਚਾ ਦਰਜ ਕਰਤਾ।
ਕੋਈ ਸਰ ਹੁਣ ਤੱਕ ਅਹ, ਗ੍ਰਿਫਤਾਰੀ ਵੀ ਕੀਤੀ ਗਈ ਹੈ?
ਨਹੀਂ, ਹਜੇ ਰੀਸੈਂਟਲੀ ਪਰਚਾ ਦਰਜ ਹੋਇਆ, ਇਹ ਤੋਂ ਬਾਅਦ ਅਸੀਂ ਗ੍ਰਿਫਤਾਰੀ ਸ਼ੁਰੂ ਕਰ ਦਾਂਗੇ।